ਹਾਏ ਹਾਏ ਰੱਬਾ।
ਯਾਰ, ਤੈਨੂੰ ਵੇਖ ਕੇ ਨਾ ਗੱਲ ਯਾਦ ਆ ਗਈ।
ਕਾਹਦੀ ਬਈ?
ਯਾਰ, ਮੁੰਡਾ ਬਣਨਾ ਕਿਹੜਾ ਸੌਖਾ ਪਿਆ। ਕਹਿ ਦਿੰਦੇ ਆ ਲੋਕ ਵੀ ਮੁੰਡੇ ਦੀ ਜ਼ਿੰਦਗੀ ਆਸਾਨ ਆ, ਵੀ ਕੁੜੀਆਂ ਕਹਿ ਦਿੰਦੀਆਂ ਵੀ ਮੁੰਡਿਆਂ ਨੂੰ ਆਜ਼ਾਦੀ ਹੈਗੀ ਆ। ਮੈਨੂੰ ਨਹੀਂ ਯਾਰ ਲੱਗਦਾ ਵੀ ਜਿੰਨੀ ਟੈਨਸ਼ਨ ਮੁੰਡਿਆਂ ਨੂੰ ਹੁੰਦੀ ਹੈ, ਕਿਸੇ ਨੂੰ ਹੋਊਗੀ।
ਜਸ਼ਨ, ਗੱਲ ਪਤਾ ਕੀ ਆ?
ਹਾਂ ਬਾਈ।
ਹੁਣ ਜਿਹੜਾ ਕੁੜੀਆਂ ਦਾ ਸਿਸਟਮ ਆ, ਕੁੜੀ ਜਦੋਂ ਹੁੰਦੀ ਆ, ਕੁੱਖ ਦੇ ਵਿੱਚ ਹੀ ਬੇਗਾਨੀ ਹੁੰਦੀ ਆ।
ਹਾਂ ਹਾਂ। ਹਾਂ। ਹਾਂ।
ਵੀ ਮੈਂ ਗਾਂਹ ਵਾਲੇ ਘਰੇ ਜਾਣਾ।
ਸਹੀ ਗੱਲ ਆ।
ਜਿਹੜਾ ਗੱਲ ਸਿਸਟਮ ਮੁੰਡਿਆਂ ਦੀ ਆ, ਮੁੰਡਾ ਵੀ ਜਦੋਂ ਕੁੱਖ 'ਚ ਪੈਦਾ ਹੁੰਦਾ, ਉਹ ਵੀ ਬੇਗਾਨਾ ਹੀ ਹੁੰਦਾ।
ਹਾਂ ਹਾਂ। ਹਾਂ।
ਪੁੱਛ ਕਿਉਂ?
ਕਿਵੇਂ?
ਸਾਰੀ ਜ਼ਿੰਦਗੀ ਮੇਰੇ ਪਿਓ ਨੇ, ਤੇਰੇ ਪਿਓ ਨੇ ਆਪਣੇ ਚਾਅ ਲੜ ਪੂਰੇ ਕੀਤੇ ਜਿੰਨੇ ਜੋਗਾ ਸੀਗਾ।
ਹਾਂ ਬਈ। ਹਾਂ।
ਵੀ ਤੁਸੀਂ ਪੁੱਤ ਪੜ੍ਹ ਲਓ, ਪੜ੍ਹ ਲਓ।
ਪੜ੍ਹ ਲਓ।
ਆਪਣੇ ਲੱਛਣਾਂ ਕਰਕੇ ਆਪਾਂ ਨਹੀਂ ਪੜ੍ਹੇ।
ਪੜ੍ਹੇ ਨਹੀਂ।
ਹਰਕਤਾਂ ਮਾੜੀਆਂ ਕਰਕੇ।
ਹਾਂ।
ਪਰ ਉਹਨੇ ਤਾਂ ਕੋਈ ਕਸਰ ਨਹੀਂ ਨਾ ਛੱਡੀ।
ਨਹੀਂ ਛੱਡੀ, ਸਹੀ
ਜਿੰਨੇ ਜੋਗਾ ਸੀਗਾ, ਕੋਈ ਸੂਈ ਜੋਗਾ ਤੇ ਕੋਈ ਸਲਾਈ ਜੋਗਾ।
ਹਾਂ।
ਮੁੱਕਦੀ ਗੱਲ ਇਹ ਆ, ਸਾਰੀ ਜ਼ਿੰਦਗੀ ਪਿਓ ਨੇ ਕੀਤਾ।
ਪਿਓ ਨੇ ਕਰਿਆ।
ਹੁਣ ਵਿਆਹ ਹੋ ਗਿਆ ਮੇਰਾ।
ਹਾਂ।
ਮੈਂ ਉਹਨਾਂ ਬੱਚਿਆਂ ਵਾਸਤੇ, ਆਪਦੀ ਘਰ ਵਾਲੀ ਵਾਸਤੇ ਕਰਦਾ।
ਤੂੰ ਗਾਂਹ ਆਪਦੇ ਜਵਾਕਾਂ ਵਾਸਤੇ ਕਰਦਾ ਹੈ।
ਪਰ ਮਨ 'ਚ ਹੀ ਆ, ਦਿਹਾੜੀ ਮਿਲਦੀ ਬਈ 400 ਰੁਪਈਆ।
ਹਾਂ ਹਾਂ।
ਜਵਾਕਾਂ ਨੂੰ ਖੁਸ਼ ਰੱਖਾਂ, ਘਰ ਵਾਲੀ ਦੇ ਸ਼ੌਂਕ ਪੂਰੇ ਕਰਾਂ ਕਿ ਮਾਂ ਪਿਓ ਦੇ ਕਰਾਂ?
ਸਹੀ ਗੱਲ ਹੈ। ਵੀ ਕੁੱਲ ਮਿਲਾ ਕੇ ਵੀ ਪੈਸੇ ਥੋੜ੍ਹੇ ਆ, ਵੀ ਟੈਨਸ਼ਨਾਂ ਜ਼ਿਆਦਾ ਹੋ ਗਈਆਂ।
ਟੈਨਸ਼ਨਾਂ ਜ਼ਿਆਦੇ ਆ, ਪਤਾ ਕੀ ਚੱਕਰ ਆ, ਮਜਬੂਰ ਆ ਮੁੰਡਾ, ਮਜਬੂਰ ਆ। ਕੁੜੀ ਨੇ ਤਾਂ ਗਾਂਹ ਵਾਲੇ ਘਰੇ ਜਾ ਵੜਨਾ, ਉਹ ਵੀ ਮਜਬੂਰ ਆ।
ਹਾਂ, ਉਹਨੇ ਕੰਮ ਕਰਨਾ ਗਾਂਹ ਜਾ ਕੇ। ਮੁੰਡੇ ਨੂੰ ਸਾਰੀ ਟੈਨਸ਼ਨ ਆ ਵੀ ਆਟਾ ਕਿੱਥੋਂ ਆਊ।
ਹਾਂ।
ਕਹਿ ਦਿੰਦੇ ਆ ਵੀ ਜ਼ਿੰਦਗੀ ਸੌਖੀ ਆ, ਮੈਂ ਨਹੀਂ ਕਹਿੰਦਾ ਵੀ ਮੁੰਡੇ ਦੀ ਜ਼ਿੰਦਗੀ ਸੌਖੀ ਆ।
400 ਰੁਪਈਆ ਲੈ ਕੇ ਆਉਣਾ ਬਈ।
ਸਹੀ ਗੱਲ ਆ।
ਚਿੱਤ ਕਰਦਾ ਮਾਂ ਪਿਓ ਦੀ ਤਲੀ ਤੇ ਫੜਾਵਾਂ। ਬੇਗਾਨੀਆਂ ਧੀਆਂ ਆਪਦੀ ਥਾਂ ਤੇ ਸੱਚੀਆਂ, ਜੇ ਉਹ ਲੈ ਕੇ ਆਂਦੀਆਂ, ਉਹਨਾਂ ਦੇ ਦਿਲ ਦੀ ਪੁਗਾਵਾਂ ਕਿ ਮਾਂ ਪਿਓ ਦੇ ਦਿਲ ਦੀ ਪੁਗਾਵਾਂ ਕਿ ਬੱਚਿਆਂ ਦੇ ਸਕੂਲ ਦਾ ਖਰਚਾ ਕਰਾਂ? ਇਹ ਤਾਂ ਹੀ ਚੱਲਦਾ ਰਹਿਣਾ। ਚੱਲ ਆ ਫਿਰ ਬਈ ਚੱਲੀਏ।
ਯਾਰ, ਇੱਕ ਮੁੰਡੇ ਲਈ ਮੁੰਡਾ ਬਣਨਾ ਕਿਹੜਾ ਸੌਖੀ ਗੱਲ ਐ। ਖਬਰਾਂ ਕਿੰਨੀਆਂ ਕੁ ਟੈਨਸ਼ਨਾਂ ਨਾਲ ਜ਼ਿੰਦਗੀ 'ਚ ਲੜਨਾ ਪੈਂਦਾ।
ਹਾਂ।
ਚੱਲ, ਹੌਸਲਾ, ਕੋਈ ਨਹੀਂ।
ਜਿਹਦੇ ਨਾਲ ਹੁੰਦੀਆਂ ਉਹੀ ਦਿਨ ਕੱਟਦਾ।
ਸਹੀ ਗੱਲ।
ਤਕੜੇ ਨੂੰ ਕੀ ਆ।